It was June the first, nineteen eighty-four. The order that would change the course of the nation's history was to launch a strike against the very heart of Sikh.
ਪਹਿਲਾਂ ਸਾਡੀ ਹਿੱਕ ਤੇ ਫਿਰੰਗੀ ਤਾਰ ਫੇਰ ਗਿਆ, ਫੇਰ ਝੂਠਾ ਜਿੱਤ ਕੇ ਯਕੀਨ ਕੋਈ ਲੈ ਗਿਆ। ਸਿਆਸਤਾਂ ਦੀ ਇੱਲ ਰਹੀ ਚੂੰਡਦੀ ਸਰੀਰ ਸਾਡਾ, ਪਾਣੀ ਕੋਈ ਲੈ ਗਿਆ, ਜ਼ਮੀਨ ਕੋਈ ਲੈ ਗਿਆ। ਹਲੇ ਤੱਕ ਰਾਜਧਾਨੀ ਪੂਰੀ ਨਹੀਂਓ ਮਿਲੀ ਸਾਨੂੰ, ਤੁਰੇ ਸੀ ਲਾਹੌਰੋਂ ਸਾਡੇ ਰਾਜ ਵਾਲੇ ਸ਼ਹਿਰ ਚੋਂ। ਜ਼ਖਮੀ ਪੰਜਾਬ ਦੱਸੋ ਕਰੂਗਾ ਤਰੱਕੀਆਂ ਕੀ, ਕੱਢੋ ਤਾਂ ਚੁਰਾਸੀ ਵਾਲੀ ਸੂਲ ਸਾਡੇ ਪੈਰ ਚੋਂ। ਡੁੱਲੀ ਰੱਤ ਚੱਟਦਾ ਏ ਨਿੱਕਾ ਜਿਹਾ ਭੁਜੰਗੀ ਕੋਈ, ਮਾਂ ਗਈ ਮਰ ਚੁੰਘੇ ਲਾਸ਼ ਦੀਆਂ ਛਾਤੀਆਂ। ਸੁੱਚਿਆਂ ਸਰੋਵਰਾਂ 'ਚ ਰਲ ਗਿਆ ਖੂਨ ਸਾਡੇ, ਢਾਉਣ ਲਈ ਤਖਤ ਦੇਖੋ ਕੀ ਕੀ ਕੀਤਾ ਪਾਪੀਆਂ। ਰੱਬ ਨੂੰ ਹੀ ਪਤਾ ਉਹ ਬਚਿਆ ਜਿਉਂਦਾ ਕਿ ਨਾ, ਲੱਭਿਆ ਦਮਾਲਾ ਜਿਹਦਾ ਪਿੰਡ ਵਾਲੀ ਨਹਿਰ ਚੋਂ। ਜ਼ਖਮੀ ਪੰਜਾਬ ਦੱਸੋ ਕਰੂਗਾ ਤਰੱਕੀਆਂ ਕੀ, ਕੱਢੋ ਤਾਂ ਚੁਰਾਸੀ ਵਾਲੀ ਸੂਲ ਸਾਡੇ ਪੈਰ ਚੋਂ। ਜਿਹੜੇ ਦੇਸ਼ ਵਾਸਤੇ ਸ਼ਹਾਦਤਾਂ ਦੇ ਜਾਮ ਪੀਤੇ, ਉਹੀ ਦੇਸ਼ ਕਾਸ ਤੋਂ ਖਿਲਾਫ ਸਾਡੀ ਹੋ ਗਏ। ਜਦੋਂ ਹੱਕ ਮੰਗੇ ਅਸੀਂ ਫਸਲਾਂ ਤੇ ਨਸਲਾਂ ਲਈ, ਪੱਖਵਾਦੀ ਹੋ ਗਏ ਕਦੇ ਅੱਤਵਾਦੀ ਹੋ ਗਏ। ਗੋਲੀ ਨਾਲ ਮਾਰੇ ਕਦੇ ਨਸ਼ਿਆਂ 'ਚ ਧੱਕੇ ਗਏ। ਜਾਣੇ ਤਵਾਰੀਖ ਲੰਘੇ ਕਿਹੜੇ ਕਿਹੜੇ ਕਹਿਰ ਚੋਂ। ਜ਼ਖਮੀ ਪੰਜਾਬ ਦੱਸੋ ਕਰੂਗਾ ਤਰੱਕੀਆਂ ਕੀ, ਕੱਢੋ ਤਾਂ ਚੁਰਾਸੀ ਵਾਲੀ ਸੂਲ ਸਾਡੇ ਪੈਰ ਚੋਂ। ਮਤਾ ਸੀ ਅਨੰਦਪੁਰ ਵਾਲਾ ਜਿਹਦਾ ਮੋਰਚਾ ਸੀ, ਸੰਤਾਂ ਦਾ ਸੀ ਪਹਿਰਾ ਜਿਹਦੀ ਕੱਲੀ ਕੱਲੀ ਮੰਗ ਤੇ। ਸਾਰਿਆਂ ਨੂੰ ਪਤਾ ਕਿਹਨੂੰ ਵੋਟਾਂ ਦਾ ਸੀ ਮੋਹ ਕਿੰਨਾ, ਕਿਹਨੇ ਗੱਲ ਜਾਣ ਕੇ ਲਿਆਂਦੀ ਫੇਰ ਜੰਗ ਤੇ। ਭਲਾ ਸਰਬੱਤ ਦਾ ਹੀ ਮੰਗਦਾ ਸ਼ਹੀਦ ਹੋ ਜੇ, ਖਾਲਸੇ ਦਾ ਜੁੱਧ ਕਦੇ ਨਿਕਲੇ ਨਾ ਵੈਰ ਚੋਂ। ਜ਼ਖਮੀ ਪੰਜਾਬ ਦੱਸੋ ਕਰੂਗਾ ਤਰੱਕੀਆਂ ਕੀ, ਕੱਢੋ ਤਾਂ ਚੁਰਾਸੀ ਵਾਲੀ ਸੂਲ ਸਾਡੇ ਪੈਰ ਚੋਂ। ਜ਼ਖਮੀ ਪੰਜਾਬ ਦੱਸੋ ਕਰੂਗਾ ਤਰੱਕੀਆਂ ਕੀ, ਕੱਢੋ ਤਾਂ ਚੁਰਾਸੀ ਵਾਲੀ ਸੂਲ ਸਾਡੇ ਪੈਰ ਚੋਂ।